ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦੇ ਭਾਗ 11 ਦਾ ਦੂਜਾ ਹਿੱਸਾ। ਸਾਡੇ ਪਿੰਡ ਦੀਆਂ ਸਮਾਧਾਂ ਦੀ ਭੰਨ-ਤੋੜ ਦਾ ਮਾਮਲਾ ਹੌਲੀ-ਹੌਲੀ ਠੰਡਾ ਪੈਣ ਲੱਗਿਆ, ਕਿਉਂਕਿ ਆਸੇ-ਪਾਸੇ ਦੇ ਪਿੰਡਾਂ ਵਿੱਚ ਹੋਰ ਬਹੁਤ ਸਾਰੇ ਮਸਲੇ ਭਖੇ ਪਏ ਸਨ। ਪਰ ਠੰਡ ਠੇਰ ਵਾਲੇ ਹਾਲਾਤਾਂ ਦੇ ਵੱਸ ਤੋਂ ਪਰੇ ਦੀਆਂ ਗੱਲਾਂ ਸਨ। ਇੱਕ ਦਿਨ ਮੈਂ ਤੇ ਬਾਪੂ ਭੂਆ ਜੀਤੋ ਦੇ ਪਿੰਡ ਉਹਦੇ ਸਹੁਰੇ ਦੇ ਭੋਗ ਤੇ ਜਾਣ ਲਈ ਘਰੋਂ ਤੁਰੇ। ਬੀਬੀ ਤਾਂ ਇੱਕ ਦਿਨ ਪਹਿਲਾਂ ਹੀ ਚਲੀ ਗਈ ਸੀ। ਮੈਂ ਤੇ ਬਾਪੂ ਸਵੇਰੇ ਸਾਝਰੇ ਸੱਜਰੀ ਸੂਈ ਮੱਝ ਨੂੰ ਪੱਠੇ ਪਾ ਕੇ ਘਰੋਂ ਨਿਕਲੇ। ਨਹਿਰ ਦੇ ਪੁਲ ਤੇ ਤਿੰਨ ਨੌਜਵਾਨ ਸਾਡਾ ਰਾਹ ਰੋਕ ਕੇ ਖੜ੍ਹ ਗਏ। ਮੋਟਰਸਾਈਕਲ ਮੈਂ ਚਲਾ ਰਿਹਾ ਸੀ। ਮੈਨੂੰ ਕੁਝ ਨਹੀਂ ਸੀ ਸੁੱਝ ਰਿਹਾ ਕਿ ਇਹ ਕੀ ਹੋ ਰਿਹਾ ਹੈ। ਮੈਨੂੰ ਬ੍ਰੇਕ ਲਾਉਣੀ ਪਈ। ਮੋਟਰਸਾਈਕਲ ਰੁਕਣ ਦੀ ਦੇਰ ਸੀ ਕਿ ਇੱਕ ਭਰਵੇਂ ਜੁੱਸੇ ਵਾਲੇ ਨੌਜਵਾਨ ਨੇ ਫੁਰਤੀ ਨਾਲ ਮੋਟਰਸਾਈਕਲ ਦੀ ਚਾਬੀ ਕੱਢ ਲਈ। ਸਾਡੀਆਂ ਪਿਓ ਪੁੱਤ ਦੀਆਂ ਲੱਤਾਂ ਕੰਬ ਗਈਆਂ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਸਮਾਧਾਂ ਦੀ ਭੰਨ ਤੋੜ ਵਾਲੇ ਦ੍ਰਿਸ਼ ਮੇਰੀਆਂ ਅੱਖਾਂ ਮੂਹਰੇ ਸੱਜਰੇ ਹੋ ਗਏ। ਚਾਬੀ ਨੂੰ ਹੱਥ ਪਾਉਣ ਵਾਲਾ ਨੌਜਵਾਨ ਉਦਣ ਉਸ ਘਟਨਾ ਵਿੱਚ ਸ਼ਾਮਲ ਸੀ। ਦੂਜੇ ਦੋਹਾਂ ਨੌਜਵਾਨਾਂ ਨੇ ਸਾਨੂੰ ਮੋਟਰਸਾਈਕਲ ਤੋਂ ਉਤਰਨ ਦਾ ਇਸ਼ਾਰਾ ਕੀਤਾ। ਚੂੰ ਕੀਤਿਆਂ ਬਗੈਰ ਅਸੀਂ ਮੋਟਰਸਾਈਕਲ ਉਹਨਾਂ ਨੂੰ ਸੰਭਾਲ ਕੇ ਆਪਣੇ ਆਪ ਨੂੰ ਸਾਂਭਣ ਲੱਗੇ। ਚਾਬੀ ਹੱਥ ਵਿੱਚ ਫੜ ਨੌਜਵਾਨ ਬਾਪੂ ਵੱਲ ਵੇਖਦਾ ਹੋਇਆ ਪੁੱਛਣ ਲੱਗਿਆ, ਬਾਪੂ, ਆਹ ਮੋਟਰਸਾਈਕਲ ਕਿਹਦਾ ਚੁੱਕੀ ਫਿਰਦਾ? ਇਸ ਤੋਂ ਪਹਿਲਾਂ ਕਿ ਮੈਂ ਕੁਝ ਆਖਦਾ, ਬਾਪੂ ਵਕਤ ਦੀ ਅੱਕ ਪਛਾਣਦਾ ਹੋਇਆ ਆਖਣ ਲੱਗਿਆ, ਭਾਈ, ਜਿਹਦੇ ਕੋਲ ਇਹਦੀ ਚਾਬੀ ਹੈ ਹੁਣ ਤਾਂ ਉਸੇ ਦਾ ਹੀ ਹੈ। ਬਾਪੂ ਦੀ ਗੱਲ ਸੁਣ ਉਹ ਤਿੰਨੇ ਹੱਸ ਪਏ ਤੇ ਚਾਬੀ ਵਾਲਾ ਨੌਜਵਾਨ ਹੱਸਦਾ ਹੋਇਆ, ਉਹ ਚੰਗਾ ਬਾਪੂ, ਦੇ ਫਿਰ ਜਾਣ ਦੀ ਆਗਿਆ ਆਪਣੇ ਪੁੱਤਾਂ ਨੂੰ, ਤੇ ਤੂੰ ਵੀ ਜਾ ਕੇ ਵੇਖ ਆਪਣਾ ਕੰਮ ਕਾਰ। ਉਹ ਤਿੰਨੇ ਪਲਾਂ ਵਿੱਚ ਸਾਡੀਆਂ ਅੱਖਾਂ ਤੋਂ ਦੂਰ ਹੋ ਗਏ। ਅਸੀਂ ਦੋਵੇਂ ਪਿਓ ਪੁੱਤ ਕਿੰਨੀ ਦੂਰ ਤੱਕ ਉਹਨਾਂ ਦੀਆਂ ਪਿੱਠਾਂ ਵੇਖਦੇ ਰਹੇ। ਉਹਨਾਂ ਦੇ ਜਾਣ ਤੋਂ ਕੁਝ ਦੇਰ ਬਾਅਦ ਵੀ ਸਾਡੇ ਸਾਹਾਂ ਨਾਲ ਸਾਹ ਨਾ ਰਲੇ। ਸਾਨੂੰ ਇੰਨੀ ਕੁ ਤਸੱਲੀ ਜ਼ਰੂਰ ਸੀ ਕਿ ਚਲੋ ਜਾਨਾਂ ਬਚ ਗਈਆਂ। ਹੁਣ ਪੁਲਿਸ ਬਾਰੇ ਸੋਚ ਕੇ ਮਨ ਤੰਗ ਹੋ ਗਿਆ ਕਿ ਖਬਰੇ ਉਹਨਾਂ ਕੀ ਕੀ ਪੁੱਛਣਾ ਹੈ। ਪੁੱਛ-ਗਿੱਛ ਦੇ ਨਾਂ ਤੇ ਅਸੀਂ ਥੱਕੇ ਟੁੱਟੇ ਕਦਮਾਂ ਨਾਲ ਪਿੰਡ ਵਾਪਸ ਆ ਗਏ। ਅਸੀਂ ਘਰ ਜਾਣ ਦੀ ਥਾਂ ਸਿੱਧਾ ਸੁਰਜਨ ਸਰਪੰਚ ਦਾ ਬੂਹਾ ਜਾ ਖੜਕਾਇਆ। ਸਰਪੰਚ ਨੇ ਗੇਟ ਖੋਲ੍ਹਦਿਆਂ ਹੀ, "ਆਓ ਭਾਈ, ਅੱਜ ਤੜਕੇ ਤੜਕੇ ਸੁੱਖ ਸਾਂਦ ਤਾਂ ਹੈ?" ਵਰਗੇ ਸ਼ਬਦਾਂ ਨਾਲ ਸਾਨੂੰ ਜੀ ਆਇਆਂ ਆਖਿਆ। ਸੁੱਖ ਸਾਂਦ ਕਾਹਦੀ ਭਰਾਵਾ, ਇੱਥੇ ਤਾਂ ਇੱਕ ਹੋਰ ਨਵਾਂ ਪੰਗਾ ਪੈ ਗਿਆ। ਆ ਭੈਣ ਦੇ ਸਹੁਰੇ ਪਿੰਡ ਉਹਦੇ ਸਹੁਰੇ ਦੇ ਭੋਗ ਤੇ ਤੁਰੇ ਹੋਏ ਸਾਂ ਅਸੀਂ ਦੋਵੇਂ ਪਿਓ ਪੁੱਤ। ਆ ਨਹਿਰ ਦੇ ਪੁਲ ਤੇ ਸਾਨੂੰ ਤਿੰਨ ਓਪਰੇ ਨੌਜਵਾਨਾਂ ਨੇ ਘੇਰ ਲਿਆ ਤੇ ਸਾਡਾ ਮੋਟਰਸਾਈਕਲ ਖੋਹ ਕੇ ਲੈ ਗਏ। ਬਾਪੂ ਨੇ ਸਾਰੀ ਹੱਡਬੀਤੀ ਸਰਪੰਚ ਨੂੰ ਭਰੇ ਮਨ ਨਾਲ ਸੁਣਾਈ। ਬਾਪੂ ਮੈਨੂੰ ਪਹਿਲਾਂ ਹੀ ਪੱਕਾ ਕਰਕੇ ਨਾਲ ਲੈ ਗਿਆ ਸੀ ਕਿ ਮੈਂ ਆਪਣਾ ਮੂੰਹ ਬੰਦ ਹੀ ਰੱਖਾਂ।
ਜੋ ਕਹਿਣਾ ਮੈਂ ਆਪ ਹੀ ਕਹਾਂਗਾ। ਅਜਿਹੇ ਸਮੇਂ ਕੁਝ ਗੱਲਾਂ ਬਹੁਤ ਦੇਖ ਸੋਚ ਵਿਚਾਰ ਕੇ ਮੂੰਹੋਂ ਕੱਢਣੀਆਂ ਹੁੰਦੀਆਂ ਤੇ ਕੁਝ ਗੱਲਾਂ ਮਨ ਅੰਦਰ ਵੀ ਗੰਢ ਮਾਰ ਕੇ ਰੱਖਣੀਆਂ ਪੈਂਦੀਆਂ। ਪੁਲਿਸ ਵਾਲਿਆਂ ਦਾ ਕੀ ਹੈ, ਉਹ ਤਾਂ ਕੁਝ ਦਾ ਕੁਝ ਹੋਰ ਬਣਾਉਂਦਿਆਂ ਮਿੰਟ ਨਹੀਂ ਲਾਉਂਦੇ, ਉਹ ਤਾਂ ਮੌਕਾ ਭਾਲਦੇ ਆ ਬੰਦੇ ਨੂੰ ਮੁਰਗਾ ਬਣਾਉਣ ਦਾ। ਬਾਪੂ ਦੀਆਂ ਇਹਨਾਂ ਗੱਲਾਂ ਕਰਕੇ ਮੈਂ ਆਪਣੀ ਜੀਭ ਦੰਦਾਂ ਥੱਲੇ ਦੱਬੀ ਖਿਝਿਆ ਬੈਠਾ ਸਾਂ। ਡਰਦਾ ਵੀ ਸਾਂ ਕਿ ਜੇ ਹੁਣ ਮੈਥੋਂ ਕੁਝ ਵੱਧ ਘੱਟ ਕਹਿ ਹੋ ਗਿਆ, ਬਾਪੂ ਨੇ ਸਾਰਾ ਗੁੱਸਾ ਮੇਰੇ ਤੇ ਝਾੜ ਦੇਣਾ। ਬਾਪੂ ਦੀਆਂ ਗੱਲਾਂ ਸੁਣਦਿਆਂ ਸਾਰ ਸਰਪੰਚ ਪੁੱਛਣ ਲੱਗਿਆ, ਲੈ ਕੌਣ ਸਨ ਉਹ? ਕੋਈ ਪਛਾਣ ਚ ਆਇਆ ਉਹਨਾਂ ਚੋਂ? ਸਰਪੰਚ ਸਾਹਿਬ, ਸਾਡੀ ਪਛਾਣ ਚ ਕੀ ਆਉਣਾ, ਉਹਨਾਂ ਨੇ ਮੰਧੇੜ ਮਾਰੇ ਹੋਏ ਸਨ। ਕੰਬਲੀਆਂ ਵਾਲੇ ਸਿੱਖ ਨੌਜਵਾਨ ਆਪਣੇ ਪਿੰਡਾਂ ਵੱਲ ਦੇ ਤਾਂ ਲੱਗਦੇ ਨਹੀਂ ਸਨ। ਬਾਪੂ ਨੇ ਗੱਲ ਮੁਕਾਈ। ਬਾਪੂ ਦੀਆਂ ਗੱਲਾਂ ਸੁਣ ਮੇਰਾ ਚਿੱਤ ਕਰੇ ਕਿ ਮੈਂ ਆਖ ਦਿਆਂ ਕਿ ਉਦਣ ਸਮਾਧਾਂ ਢਾਉਣ ਵਾਲਿਆਂ ਚੋਂ ਸੀ ਇੱਕ ਨੌਜਵਾਨ, ਪਰ ਫਿਰ ਬਾਪੂ ਦੀ ਕੀਤੀ ਤਾੜਨਾ ਚੇਤੇ ਆਈ ਕਿ ਮੈਂ ਆਪਣਾ ਮੂੰਹ ਨਾ ਖੋਲ੍ਹਾਂ। ਸਰਪੰਚ ਸਾਡੇ ਦੋਵਾਂ ਦੇ ਚਿਹਰਿਆਂ ਨੂੰ ਘੋਖਦਾ ਹੋਇਆ, ਫੇਰ ਹੁਣ ਥਾਣੇ ਖਬਰ ਕਰ ਦਿੱਤੀ, ਲਿਖਾਈ ਰਿਪੋਰਟ? ਲੈ, ਮੈਂ ਇਕੱਲਾ ਥਾਣੇ ਕਿਵੇਂ ਜਾ ਸਕਦਾ? ਅਸੀਂ ਸ਼ਰੀਫ ਬੰਦੇ, ਤੁਹਾਨੂੰ ਤਾਂ ਪਤਾ ਹੀ ਹੈ। ਅੱਜ ਤਾਈਂ ਮੈਂ ਤਾਂ ਕੀ, ਸਾਡੇ ਬਜ਼ੁਰਗਾਂ ਨੇ ਵੀ ਥਾਣੇ ਦਾ ਮੂੰਹ ਨਹੀਂ ਵੇਖਿਆ। ਇਸੇ ਲਈ ਤੁਹਾਡੇ ਕੋਲ ਆਏ ਹਾਂ। ਤੁਸੀਂ ਚੱਲੋ ਸਾਡੇ ਨਾਲ, ਸਾਨੂੰ ਨਹੀਂ ਪਤਾ ਕਿੰਜ ਬਿਆਨ ਲਿਖਵਾਈਦੇ ਆ, ਕੀ ਕੀ ਬੋਲੀਦਾ। ਬਾਪੂ ਨੇ ਸਰਪੰਚ ਨੂੰ ਮਿੰਨਤ ਜਿਹੀ ਨਾਲ ਕਿਹਾ। ਚੱਲ ਕੋਈ ਨਾ, ਮੈਂ ਚੱਲਦਾ। ਸਰਪੰਚ ਨੇ ਸਾਡੇ ਨਾਲ ਜਾਣ ਦੀ ਹਾਮੀ ਭਰੀ। ਸਰਪੰਚ ਨੇ ਸੁਨੇਹੇ ਘੱਲ ਕੇ ਹੋਰ ਪੰਚਾਇਤ ਮੈਂਬਰ ਵੀ ਸੱਦ ਲਏ। ਸਾਡੇ ਨਾਲ ਤਿੰਨ ਪੰਚ ਵੀ ਚੱਲਣ ਲਈ ਰਾਜ਼ੀ ਹੋ ਗਏ। ਸਰਪੰਚ ਨੇ ਸਿਰ ਤੇ ਆਪਣੀ ਦਸਤਾਰ ਸਜਾਈ ਤੇ ਮੋਟਰਸਾਈਕਲ ਸਟਾਰਟ ਕੀਤਾ। ਬਾਪੂ ਸਰਪੰਚ ਪਿੱਛੇ ਬੈਠਦਿਆਂ ਮੈਨੂੰ ਆਖਣ ਲੱਗੇ, ਤੂੰ ਘਰ ਜਾ, ਅਸੀਂ ਆ ਜਾਣਾ ਛੇਤੀ। ਮੈਂ ਕੁਝ ਆਖਦਾ, ਇਸ ਤੋਂ ਪਹਿਲਾਂ ਹੀ ਸਰਪੰਚ ਨੇ ਮੈਨੂੰ ਬਾਹੋਂ ਫੜ ਲਿਆ ਤੇ ਆਖਣ ਲੱਗਿਆ, ਕਾਕਾ ਤੂੰ ਵੀ ਨਾਲ ਹੀ ਚੱਲ, ਨਹੀਂ ਫਿਰ ਪੁਲਿਸ ਵਾਲਿਆਂ ਨੇ ਟੁੱਚ ਅੜਾ ਲੈਣੀ ਹੈ ਕਿ ਜਦੋਂ ਮੁੰਡਾ ਘਟਨਾ ਸਮੇਂ ਨਾਲ ਸੀ ਫਿਰ ਹੁਣ ਨਾਲ ਕਿਉਂ ਨਹੀਂ ਆਇਆ, ਉਹਨੂੰ ਹਾਜ਼ਰ ਕਰੋ, ਸੌ ਕੁਝ ਪੁੱਛਣਾ ਹੁੰਦਾ। ਸਰਪੰਚ ਦੀ ਗੱਲ ਸੁਣ ਮੈਂ ਵੀ ਬਾਪੂ ਦੇ ਮਗਰ ਬੈਠ ਗਿਆ। ਪੁਲਿਸ ਥਾਣੇ ਸਾਨੂੰ ਕਿੰਨੀ ਦੇਰ ਤੱਕ ਪੁੱਛ-ਗਿੱਛ ਦੇ ਨਾਂ ਤੇ ਬਿਠਾਈ ਰੱਖਿਆ। ਅਜੀਬ ਜਿਹਾ ਡਰ ਮੇਰੇ ਹੱਡਾਂ ਨੂੰ ਖਾ ਰਿਹਾ ਸੀ, ਇਕੱਲੇ ਮੇਰੇ ਹੀ ਨਹੀਂ ਸਭ ਦੇ ਹੱਡਾਂ ਨੂੰ। ਜਦੋਂ ਵੱਡਾ ਥਾਣੇਦਾਰ ਆਇਆ, ਉਹਨੇ ਮੁੜ ਤੋਤੇ ਵਾਂਗੂ ਰਟੇ ਰਟਾਏ ਸਵਾਲ ਸਾਡੇ ਅੱਗੇ ਧਰ ਦਿੱਤੇ। ਕਿੰਨੇ ਜਾਣੇ ਸਨ ਉਹ? ਉਹਨਾਂ ਦਾ ਹੁਲੀਆ ਦੱਸੋ, ਜੇ ਤੁਹਾਡੇ ਸਾਹਮਣੇ ਆਏ ਤਾਂ ਪਛਾਣ ਲਓਗੇ? ਕਿੱਧਰੋਂ ਆਏ ਤੇ ਕਿੱਧਰ ਨੂੰ ਗਏ? ਉਹਨਾਂ ਦਾ ਕੱਦ ਕਾਠ ਕਿਹੋ ਜਿਹਾ ਸੀ? ਕੱਪੜੇ ਕਿੱਦਾਂ ਦੇ ਸਨ? ਆਪਣੇ ਮੋਟਰਸਾਈਕਲ ਦਾ ਰੰਗ ਤੇ ਨੰਬਰ ਲਿਖਵਾਓ। ਹੋਰ ਇਹੋ ਜਿਹੇ ਕਿੰਨੇ ਸਵਾਲ ਪੁਲਿਸ ਵਾਲਾ ਵੱਡਾ ਅਫਸਰ ਘੁਮਾ ਫਿਰਾ ਕੇ ਕਰਦਾ ਰਿਹਾ ਤੇ ਅਸੀਂ ਪਿਓ ਪੁੱਤ ਦੋਵੇਂ ਜੋ ਕੁਝ ਸਾਨੂੰ ਪਤਾ ਸੀ ਦੱਸਦੇ ਰਹੇ। ਕਹਿੰਦੇ ਨੇ ਸਾਰੀਆਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਇਹ ਗੱਲ ਇਸ ਅਫਸਰ ਲਈ ਬਹੁਤ ਢੁਕਵੀਂ ਸੀ। ਜਿਹੜੇ ਪੁਲਿਸ ਅਫਸਰਾਂ ਨਾਲ ਪਹਿਲਾਂ ਸਾਡੇ ਪਿੰਡ ਦਾ ਵਾਹ ਪੈਂਦਾ ਰਿਹਾ, ਇਹ ਪੁਲਿਸ ਅਫਸਰ ਉਹਨਾਂ ਨਾਲੋਂ ਬਿਲਕੁਲ ਵੱਖਰਾ ਸੀ। ਇਹ ਅਫਸਰ ਸਾਡੀ ਇੱਕ ਇੱਕ ਗੱਲ ਬੜੀ ਗੌਰ ਨਾਲ ਸੁਣ ਰਿਹਾ ਸੀ। ਉਹਨੇ ਛੇਤੀ ਹੀ ਕਾਗਜ਼ਾਂ ਨਾਲ ਫਾਈਲਾਂ ਦੇ ਢਿੱਡ ਭਰ ਕੇ ਸਾਨੂੰ ਘਰ ਤੋਰ ਦਿੱਤਾ।
ਮੁੜ ਕੇ ਕਿਸੇ ਨੇ ਸਾਨੂੰ ਪੁੱਛ-ਗਿੱਛ ਦੇ ਨਾਂ ਤੇ ਬਹੁਤਾ ਖੱਜਲ ਨਹੀਂ ਕੀਤਾ। ਹੁਣ ਸਾਡੇ ਸਰਪੰਚ ਸਾਹਿਬ ਨੇ ਵੀ ਥਾਣੇ ਵਿੱਚ ਸਾਡਾ ਹੀ ਪੱਖ ਪੂਰਿਆ, ਜਿਸ ਕਾਰਨ ਸ਼ੁਰੂ ਤੋਂ ਹੀ ਸਾਡਾ ਪਾਸਾ ਭਾਰੂ ਰਿਹਾ। ਘਰ ਆ ਕੇ ਬਾਪੂ ਆਪਣੀ ਦੁਕਾਨ ਵੱਲ ਤੁਰ ਪਿਆ ਤੇ ਮੈਂ ਆਪਣੇ ਮੋਟਰਸਾਈਕਲ ਦਾ ਸੋਗ ਮਨਾਉਣ ਲਈ ਆਪਣੇ ਕਮਰੇ ਵਿੱਚ ਜਾ ਬੈਠਿਆ। ਜਦੋਂ ਸ਼ਾਮ ਨੂੰ ਬੀਬੀ ਘਰ ਆਈ, ਪਿੰਡ ਵੜਦਿਆਂ ਹੀ ਕਿਸੇ ਨੇ ਸਾਡੇ ਮਾੜੇ ਦਿਨ ਬਾਰੇ ਸਾਥੋਂ ਪਹਿਲਾਂ ਹੀ ਜਾਣੂ ਕਰਵਾ ਦਿੱਤਾ। ਆਉਂਦਿਆਂ ਹੀ ਬੀਬੀ ਨੇ ਮੈਨੂੰ ਬੁੱਕਲ ਵਿੱਚ ਲੈ ਲਿਆ ਤੇ ਅੱਖਾਂ ਪੂੰਝਦੀ ਹੋਈ ਆਖਣ ਲੱਗੀ, ਪੁੱਤ ਤੇਰੇ ਤੋਂ ਤਾਂ ਅਸੀਂ ਅਜੇ 100 ਮੋਟਰਸਾਈਕਲ ਵਾਰ ਦਈਏ, ਤੂੰ ਜਿਗਰਾ ਰੱਖ। ਮੈਂ ਤਾਂ ਉਸ ਦਾਤੇ ਦਾ ਸ਼ੁਕਰ ਕਰਦੀ ਹਾਂ ਜਿਹਨੇ ਮਾੜੀ ਘੜੀ ਟਾਲ ਦਿੱਤੀ। ਚੰਗਾ ਕਰਿਆ ਤੂੰ ਤੇ ਤੇਰੇ ਪਿਓ ਨੇ ਚੁੱਪਚਾਪ ਮੋਟਰਸਾਈਕਲ ਦੇ ਦਿੱਤਾ ਉਹਨਾਂ ਨੂੰ। ਬਹੁਤੇ ਅੜੇ ਨਹੀਂ, ਨਹੀਂ ਤਾਂ ਖਬਰੇ ਕੀ ਹੁੰਦਾ। ਘਰ ਤਾਂ ਬੰਦਿਆਂ ਨਾਲ ਹੀ ਹੁੰਦੇ ਆ, ਚੀਜ਼ਾਂ ਦਾ ਕੀ ਹੈ, ਨਵੀਆਂ ਬਣ ਜਾਂਦੀਆਂ ਪੁੱਤ, ਗਏ ਜੀ ਨਹੀਂ ਲੱਭਦੇ ਕਿਧਰਿਓਂ। ਬੀਬੀ ਦੀਆਂ ਅੱਖਾਂ 'ਚੋਂ ਤੁਰੇ ਹੰਝੂਆਂ ਨੂੰ ਵੇਖ ਮੈਥੋਂ ਰਿਹਾ ਨਾ ਗਿਆ। ਬੀਬੀ ਨਾਲੇ ਤਾਂ ਆਪੇ ਆਖਦੀ ਐ, ਚੀਜ਼ਾਂ ਦਾ ਕੀ ਹੈ, ਨਵੀਆਂ ਬਣ ਜਾਂਦੀਆਂ, ਹੁਣ ਆਪੇ ਮਨ ਮਨ ਦੇ ਹੰਝੂ ਡੋਲਣ ਲੱਗੀ ਹੋਈ ਐ। ਪੁੱਤ, ਇਹ ਮੋਟਰਸਾਈਕਲ ਖੁਸ਼ ਚੰਦ ਦੇ ਦੁੱਖ ਭਰੇ ਹੰਝੂ ਨਹੀਂ, ਇਹ ਤਾਂ ਮੇਰੇ ਪੁੱਤ ਦੇ ਸਹੀ ਸਲਾਮਤ ਘਰ ਆਉਣ ਤੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਭਰੀਆਂ ਅੱਖਾਂ 'ਚੋਂ ਨਿਕਲਦਾ ਮੋਹ ਹੈ। ਪੁੱਤ, ਕਈ ਵਾਰ ਹੰਝੂ ਦੁੱਖ 'ਚ ਨਹੀਂ, ਖੁਸ਼ੀ 'ਚ ਤੇ ਪਰਮਾਤਮਾ ਦਾ ਸ਼ੁਕਰ ਮਨਾਉਂਦਿਆਂ ਵੀ ਬਾਹਰ ਝਾਕਣ ਲੱਗਦੇ। ਬੰਦਾ ਚਾਹੁੰਦਿਆਂ ਹੋਇਆਂ ਵੀ ਇਹਨਾਂ ਦਾ ਰਾਹ ਨਹੀਂ ਡੱਕ ਸਕਦਾ। ਇੱਕ ਦੋ ਦਿਨਾਂ ਬਾਅਦ ਜ਼ਿੰਦਗੀ ਫਿਰ ਤੁਰ ਪਈ ਆਪਣੀਆਂ ਲੀਹਾਂ ਤੇ। ਹੁਣ ਮੇਰਾ ਕਾਲਜ ਜਾਣ ਦਾ ਭੋਰਾ ਮਨ ਨਹੀਂ ਸੀ ਕਰਦਾ। ਕੁਲਜੀਤ ਮੈਨੂੰ ਬਥੇਰਾ ਸਮਝਾਉਂਦਾ ਕਿ ਔਖੀ ਸੌਖੀ ਬੀਏ ਤਾਂ ਪੂਰੀ ਕਰ ਲੈ। ਇਹ ਉਹੀ ਮਨ ਸੀ ਜਿਹੜਾ ਕਦੇ ਕਾਲਜ ਵੱਲ ਨੂੰ ਐਤਵਾਰ ਵਾਲੇ ਦਿਨ ਵੀ ਭੱਜਿਆ ਜਾਂਦਾ ਸੀ। ਅਖਬਾਰ ਪੜ੍ਹਦਿਆਂ ਨਿਗਾਹ ਇੱਕ ਕਾਲਮ ਤੇ ਆ ਰੁਕੀ। ਇੰਜ ਲੱਗਿਆ ਜਿਵੇਂ ਇਹ ਮੇਰੇ ਪਿੰਡ ਦੀ ਗੱਲ ਹੋਵੇ, ਜਿਹੜੀ ਸਮੇਂ ਦੀਆਂ ਪਰਤਾਂ 'ਚ ਉੱਠ ਅਚਨਚੇਤ ਮੇਰੇ ਸਾਹਮਣੇ ਆ ਖੜ੍ਹੀ ਹੋਈ। ਖਬਰ ਸੀ ਹਰਪ੍ਰੀਤ ਸਿੰਘ ਜਵੰਦਾ ਦੇ ਲੇਖ ਦੇ ਹਵਾਲੇ ਨਾਲ ਇਨਸਾਫ ਤਾਂ ਮਿਲਣਾ ਹੀ ਸੀ, ਭਾਵੇਂ ਬਹੁਤ ਦੇਰ ਹੋ ਗਈ ਉਡੀਕਦਿਆਂ ਉਡੀਕਦਿਆਂ, ਪਰ ਸੱਚ ਕਿੱਥੇ ਲੁਕਦਾ। ਸਿੱਖ ਨੌਜਵਾਨ ਬਲਵਿੰਦਰ ਸਿੰਘ, ਜਿਹੜਾ ਆਪਣੀ ਮਾਂ ਨੂੰ ਦਵਾਈ ਦਵਾਉਣ ਚੱਲਿਆ ਸੀ, ਨੂੰ ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਜਾਂਦੀ ਬੱਸ ਵਿੱਚੋਂ ਧੱਕੇ ਨਾਲ ਥਾਣਾ ਡੇਰਾ ਬਾਬਾ ਨਾਨਕ ਦੇ ਥਾਣੇਦਾਰ ਨੇ ਲਾਹ ਲਿਆ ਸੀ। ਬੀਬੀ ਨੇ ਆਪਣੇ ਗੱਭਰੂ ਪੁੱਤ ਨੂੰ ਛਡਾਉਣ ਲਈ ਬਥੇਰੇ ਤਰਲੇ ਮਾਰੇ। ਨੌਜਵਾਨ ਦਾ ਨਾਂ ਹੀ ਉਹਦਾ ਵੈਰੀ ਬਣ ਗਿਆ। ਪੁਲਿਸ ਉਸੇ ਨਾਂ ਦੇ ਭਗੌੜੇ ਗੱਭਰੂ ਦੀ ਭਾਲ ਵਿੱਚ ਸੀ। ਬਲਵਿੰਦਰ ਸਿੰਘ ਵਰਗੇ ਹੀ ਦੋ ਹੋਰ ਨੌਜਵਾਨ ਵੱਖਰੀਆਂ ਥਾਵਾਂ ਤੋਂ ਚੁੱਕੇ ਗਏ। ਤਿੰਨੇ ਨੌਜਵਾਨਾਂ ਦਾ ਐਨਕਾਊਂਟਰ ਕਰਕੇ ਬਟਾਲੇ ਸ਼ਹਿਰ ਦੇ ਸ਼ਮਸ਼ਾਨ 'ਚ ਰਾਖ ਵਿੱਚ ਤਬਦੀਲ ਕਰ ਦਿੱਤੇ ਗਏ। ਬਲਵਿੰਦਰ ਦੀ ਮੌਤ ਦਾ ਸਦਮਾ ਬਰਦਾਸ਼ਤ ਨਾ ਕਰਦਿਆਂ ਪਿਓ 6 ਕੁ ਮਹੀਨੇ ਮਗਰੋਂ ਹੀ ਚੱਲ ਵਸਿਆ। ਮਾਂ ਪੁੱਤ ਲਈ ਇਨਸਾਫ ਭਾਲਦੀ ਅਦਾਲਤ ਪੁੱਜੀ, ਤਰੀਕਾਂ ਭੁਗਤਦੀ ਰਹੀ। ਇੱਕ ਤਰੀਕ ਤੇ ਕਿਸੇ ਕਾਰਨ ਉਹ ਗੈਰ ਹਾਜ਼ਰ ਰਹੀ ਤੇ ਉਹਦੀ ਗੈਰ ਹਾਜ਼ਰੀ ਵਿੱਚ ਕੇਸ ਖਾਰਜ ਹੋ ਗਿਆ।
ਮਾਂ ਨੂੰ ਸਬਰ ਕਿੱਥੇ, ਉਹਨੇ ਮੁੜ ਭੱਜ ਦੌੜ ਕਰ ਕੇਸ ਖੁਲਵਾ ਲਿਆ। ਧਮਕੀਆਂ ਨੇ ਕਦੇ ਉਹਦਾ ਪਿੱਛਾ ਨਾ ਛੱਡਿਆ, ਪਰ ਮਾਂ ਨੇ ਵੀ ਹਾਰ ਨਾ ਮੰਨੀ। ਪਰ ਇਨਸਾਫ ਉਡੀਕਦਿਆਂ ਉਡੀਕਦਿਆਂ ਤੁਰ ਗਈ ਕਿਸੇ ਹੋਰ ਦੁਨੀਆ 'ਚ। ਪਿੱਛੋਂ ਦੋਵਾਂ ਭੈਣਾਂ ਨੇ ਹਿੰਮਤ ਨਾਲ ਕੇਸ ਲੜਿਆ, ਆਪਣੇ ਭਰਾ ਨੂੰ ਇਨਸਾਫ ਦਿਵਾਇਆ। ਦੋ ਹੈੱਡ ਕਾਂਸਟੇਬਲ ਤੇ ਥਾਣੇਦਾਰ ਤਾਂ ਪਹਿਲਾਂ ਮਰ ਖਪ ਚੁੱਕੇ ਸਨ, ਬਾਕੀ ਰਹਿ ਗਏ ਦੋ ਕਾਂਸਟੇਬਲਾਂ ਨੂੰ ਉਮਰ ਕੈਦ ਤੇ 10 ਲੱਖ ਦਾ ਜੁਰਮਾਨਾ ਲਾਇਆ ਗਿਆ। ਜੁਰਮਾਨੇ ਦੀ ਰਾਸ਼ੀ ਬਲਵਿੰਦਰ ਸਿੰਘ ਸਮੇਤ ਦੂਜੇ ਦੋਹਾਂ ਦੇ ਵਾਰਸਾਂ ਨੂੰ ਮਿਲੀ। ਇਹਨਾਂ ਤਿੰਨਾਂ ਗੱਭਰੂਆਂ ਨਾਲ ਕੀਤੇ ਧੱਕੇ ਦੀ ਸਜ਼ਾ ਤਾਂ ਦੋਸ਼ੀਆਂ ਨੂੰ ਮਿਲ ਗਈ, ਪਰ ਪਤਾ ਨਹੀਂ ਇਹਨਾਂ ਇਸ ਹਨੇਰੇ ਦੌਰ ਵਿੱਚ ਹੋਰ ਕਿੰਨੇ ਘਰਾਂ ਦੇ ਦੀਵੇ ਬੁਝਾ ਕੇ ਉਹਨਾਂ ਦੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਵਿੱਚ ਹਨੇਰਾ ਭਰਿਆ ਹੋਣਾ। ਗੁਰਦਾਸਪੁਰ ਸੈਸ਼ਨ ਕੋਰਟ ਦੇ ਵਿਹੜੇ ਵਿੱਚ ਬਲਵਿੰਦਰ ਦੀ ਤਸਵੀਰ ਗੋਦੀ ਵਿੱਚ ਲੈ ਕੇ ਦੋਵੇਂ ਭੈਣਾਂ ਕਿੰਨਾ ਚਿਰ ਭੁੱਬਾਂ ਮਾਰ-ਮਾਰ ਰੋਂਦੀਆਂ ਰਹੀਆਂ। ਖਬਰ ਪੜ੍ਹਦਿਆਂ ਮੈਨੂੰ ਇੰਜ ਲੱਗਿਆ ਜਿਵੇਂ ਕੱਲ੍ਹ ਦੀ ਗੱਲ ਹੋਵੇ। ਇਹ ਸਭ ਸਾਡਾ ਹੱਡੀਂ ਹੰਢਾਇਆ ਸੱਚ ਹੈ। ਕਿਵੇਂ ਭੁੱਲੀਏ ਇਹਨੂੰ? ਕਿੰਨਾ ਕੁਝ ਵੇਖਿਆ ਮੇਰੇ ਹਾਣਦਿਆਂ ਨੇ ਉਹਨਾਂ ਵੇਲਿਆਂ 'ਚ। ਉਦੋਂ ਦੇ ਉਜੜੇ ਅੱਜ ਤਾਈਂ ਤਾਬ ਨਹੀਂ ਆਏ। ਉਸ ਦੌਰ ਦੀ ਹਨੇਰੀ ਕਿੰਨਾ ਕੁਝ ਸਮੇਟ ਕੇ ਲੈ ਗਈ ਆਪਣੀ ਬੁੱਕਲ ਵਿੱਚ, ਉਸ ਹਨੇਰੀ ਨੂੰ ਵੀ ਖਬਰ ਨਹੀਂ ਹੋਣੀ। ਘਰੋਂ ਗਏ ਗੱਭਰੂਆਂ ਦੇ ਮਾਪੇ ਕਦੋਂ ਦੇ ਮਰ ਮੁੱਕ ਗਏ, ਪੁੱਤਾਂ ਨੂੰ ਉਡੀਕਦੇ ਉਡੀਕਦੇ, ਪਰ ਰਾਖ ਬਣੇ ਸਰੀਰ ਕਦੋਂ ਮੁੜਦੇ। ਚੇਤਿਆਂ ਦੀ ਇੱਕ ਹੋਰ ਪਰਤ ਵਿੱਚੋਂ ਇੱਕ ਯਾਦ ਉੱਭਰ ਕੇ ਸਾਹਮਣੇ ਆ ਖੜ੍ਹੀ ਹੋਈ। ਉਹਨਾਂ ਦਿਨਾਂ ਵਿੱਚ ਫਗਵਾੜੇ ਦੇ ਇੱਕ ਪਿੰਡ ਚੋਂ ਕਿਸੇ ਘਰੋਂ ਇੱਕੋ ਇੱਕ ਪੁੱਤ ਚੁੱਕ ਲਿਆ ਵਰਦੀ ਵਾਲਿਆਂ ਨੇ। ਘਰਦਿਆਂ ਨੂੰ ਨੱਠ ਭੱਜ ਕਰਦਿਆਂ ਆਥਣ ਤਾਈਂ ਪਤਾ ਲੱਗਿਆ ਕਿ ਮੁੰਡੇ ਬਾਰੇ ਬਿੱਕਰ ਸਿੰਘ ਨਾਂ ਦੇ ਥਾਣੇਦਾਰ ਨੂੰ ਪਤਾ ਹੈ। ਘਰਦਿਆਂ ਨੇ ਉਹਦੇ ਕੋਲ ਜਾ ਕੇ ਹਾੜੇ ਕੱਢੇ ਮੁੰਡੇ ਨੂੰ ਘਰ ਲੈ ਜਾਣ ਲਈ। ਉਹ ਘਰਦਿਆਂ ਨੂੰ ਮੜ੍ਹੀਆਂ ਵਿੱਚ ਲੈ ਗਿਆ ਤੇ ਉੱਥੇ ਇੱਕ ਸੱਜਰੇ ਬਲਦੇ ਸਿਵੇ ਵੱਲ ਇਸ਼ਾਰਾ ਕਰਕੇ ਬੇਸ਼ਰਮੀ ਨਾਲ ਹੱਸਦਿਆਂ ਆਖਣ ਲੱਗਾ, "ਆਹ ਜਾਂਦਾ ਤੁਹਾਡਾ ਬਿੰਦਰ, ਧੂੰਆਂ ਬਣਿਆ।" ਕੁਝ ਸਾਲਾਂ ਮਗਰੋਂ ਸ਼ਰਾਬੀ ਹੋਏ ਥਾਣੇਦਾਰ ਦੀ ਜੀਪ ਇੱਕ ਕਿੱਕਰ ਵਿੱਚ ਜਾ ਵੱਜੀ ਤੇ ਉਹ ਥਾਈਂ ਮੁੱਕ ਗਿਆ। ਮੁੰਡੇ ਦੀ ਮਾਂ ਨੇ ਕਿੱਕਰ ਕੋਲ ਜਾ ਉਹਨੂੰ ਗਲਵੱਕੜੀ ਪਾ ਲਈ ਤੇ ਆਖਣ ਲੱਗੀ, "ਲੋਕੋ, ਇਹ ਤਾਂ ਕਿੱਕਰ ਸਾਹਿਬ ਹੈ ਜਿਹਨੇ ਮੇਰੇ ਬਿੰਦਰ ਦਾ ਇਨਸਾਫ ਕੀਤਾ।" ਅੱਜ ਵੀ ਉਸ ਦੁਖਿਆਰੀ ਮਾਂ ਦੀ ਕਿੱਕਰ ਨੂੰ ਗਲਵੱਕੜੀ ਪਾਉਂਦੀ ਦੀ ਤਸਵੀਰ ਹਰਪ੍ਰੀਤ ਜਵੰਦਾ ਦੀ ਫੇਸਬੁੱਕ ਤੇ ਝਾਤ ਕੇ ਅਚਾਨਕ ਹੀ ਅੱਗੇ ਆ ਜਾਂਦੀ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।